ਸਰ, America ਵੱਲੋਂ ਕੱਲ੍ਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਭਾਰਤੀ ਨੇ ਡਿਪੋਰਟ ਕੀਤੇ ਗਏ ਨੇ, ਬੇੜੀਆਂ ਦੇ ਵਿੱਚ ਬੰਨ੍ਹ ਕੇ ਜਿਹੜੇ ਨੇ ਇੱਕ ਫੌਜੀ ਜਹਾਜ਼ ਦੇ ਵਿੱਚ ਲਿਆਂਦੇ ਗਏ ਨੇ। ਕਿਸ ਤਰ੍ਹਾਂ ਸਾਰੇ ਘਟਨਾਕ੍ਰਮ ਨੂੰ ਦੇਖਦੇ ਹੋ, ਕੀ ਜਿਹੜੀ ਹੈ ਲੋਕਾਂ ਨੂੰ?
ਦੇਖੋ, ਬਹੁਤ ਹੀ ਮਾੜੀ ਖਬਰ ਹੈ ਇਹ, ਕੋਈ ਬਹੁਤ ਵਧੀਆ ਗੱਲ ਨਹੀਂ ਹੋਈ ਹੈ। ਮੈਂ ਕਹਿੰਦਾ ਕਿ America ਨੇ ਆਉਂਦੇ ਹੀ, ਟਰੰਪ ਸਾਹਿਬ ਹਲੇ 15 ਦਿਨ ਪਹਿਲੇ ਜੋ ਪ੍ਰੈਜ਼ੀਡੈਂਟ ਆਏ ਨੇ ਅਤੇ 15 ਦਿਨਾਂ 'ਚ ਆਉਂਦੇ ਹੀ ਉਹਨਾਂ ਨੇ ਜਿਹੜਾ ਪਹਿਲਾਂ ਇੰਡੀਆ ਦੇ ਖਿਲਾਫ ਇਹ ਕਦਮ ਚੱਕਿਆ, ਇਹ ਥੋੜ੍ਹਾ ਜਿਹਾ ਨਿੰਦਾਯੋਗ ਹੈ। ਪਰ ਗੱਲਾਂ ਦੋਨੇ ਨੇ ਜੀ, ਜਿਹੜੇ ਗਏ ਨੇ ਉਹ ਵੀ ਮਾੜੇ ਗਏ ਨੇ, ਕੋਈ ਬਹੁਤੇ ਵਧੀਆ ਬੰਦੇ ਨਹੀਂ ਗਏ, ਬਹੁਤੇ ਤਰੀਕੇ ਨਾਲ ਨਹੀਂ ਗਏ। ਦੋ ਨੰਬਰ ਦੇ ਵਿੱਚ ਜਿਹੜੇ ਲੋਕੀ ਜਾਂਦੇ ਨੇ ਜਾਂ ਜਿਨ੍ਹਾਂ ਨੂੰ ਭੇਜਿਆ ਜਾਂਦਾ ਹੈ, ਇਸ ਟਾਈਮ 'ਤੇ ਉਹਨਾਂ ਦੇ ਉੱਪਰ ਨੱਥ ਪਾਉਣੀ ਬੜੀ ਜ਼ਰੂਰੀ ਸੀਗੀ। ਦੇਖੋ, ਵਰਲਡ ਰਿਸੈਸ਼ਨ ਹੈ। ਅਸਲ 'ਚ ਕੀ ਹੈ ਕਿ ਕੈਨੇਡਾ ਕੋਲ ਜੋਬਸ ਹੈ ਨਹੀਂ, America ਕੋਲ ਜੋਬਸ ਹੈ ਨਹੀਂ, ਉਹ ਆਪਦਾ ਬੋਝ ਹਲਕਾ ਕਰਨ ਲੱਗੇ ਹੋਏ ਨੇ। ਉਹ ਕਹਿੰਦੇ ਜਿਹੜੇ ਜਿਹੜੇ ਦੇਸ਼ਾਂ 'ਚੋਂ ਲੋਕੀ ਆਏ ਸੀ, ਉਹਦੇ ਉਹਦੇ ਦੇਸ਼ਾਂ 'ਚੋਂ ਵਾਪਸ ਭੇਜੋ। 700 ਬੰਦਾ ਪਹਿਲੇ ਭੇਜਿਆ ਵਾਪਸ ਕੈਨੇਡਾ ਨੇ, ਹੁਣ 205 ਬੰਦੇ ਇਹਨਾਂ ਨੇ ਲਾਤੇ ਹੈ। ਮਾੜੀ ਗੱਲ ਕੀ ਹੈ, 30 ਬੰਦੇ ਪੰਜਾਬ ਦੇ ਸੀਗੇ, 33 ਹਰਿਆਣੇ ਦੇ ਸੀਗੇ, ਜਾਂ 30 ਹਰਿਆਣਾ ਦੇ ਸੀਗੇ, 33 ਗੁਜਰਾਤ ਦੇ ਸੀਗੇ। ਫਲਾਈਟ ਇਹਨਾਂ ਨੇ ਲਾ ਕੇ ਲਾਈ ਅੰਮ੍ਰਿਤਸਰ। ਪੰਜਾਬ ਦੀ ਬਦਨਾਮੀ ਨਹੀਂ ਹੋਣੀ ਚਾਹੀਦੀ, ਫਲਾਈਟ ਦਿੱਲੀ ਉਤਰਨੀ ਚਾਹੀਦੀ ਸੀਗੀ। ਮੁੱਦਾ ਹੈਗਾ, ਸਰਕਾਰ ਮੰਨੇ ਜਾਂ ਨਾ ਮੰਨੇ, ਸਰਕਾਰ ਆਪਣੀ ਪਿੱਠ ਜਿਹੜੀ ਹੈ ਨਾ ਉਹ ਬਹੁਤ ਵਧੀਆ ਠੋਕ ਲੈਂਦੀ ਹੈ ਕਹਿ ਕੇ ਕਿ ਇਹਨਾਂ 'ਚੋਂ ਕ੍ਰਿਮੀਨਲ ਹੋ ਸਕਦੇ ਜੀ, ਜੇ ਸੀਗੇ ਜੀ ਫਲਾਣੇ ਢਮਕਾਣੇ, ਅਸੀਂ ਵਾਪਸ ਲਿਆਂਦੇ, ਮੰਨ ਲਈਆਂ ਸਾਰੀਆਂ ਗੱਲਾਂ। ਬਟ ਗਏ ਕਿਉਂ, ਪਹਿਲੀ ਗੱਲ ਤਾਂ, ਔਰ ਕਿਹਨਾਂ ਲੋਕਾਂ ਨੇ ਭੇਜੇ? ਇਸ ਟਾਈਮ 'ਤੇ ਸਰਕਾਰ ਨੂੰ ਸਖਤ ਕਦਮ ਚੱਕਣ ਦੀ ਲੋੜ ਹੈ। ਜਿਹੜੇ ਏਜੰਟਾਂ ਨੇ ਇਹਨਾਂ ਨੂੰ ਭੇਜਿਆ ਸੀਗਾ, ਉਹ ਇਕੱਲੇ ਇਕੱਲੇ ਨੂੰ ਘਰੋਂ ਚੱਕ ਲਿਆ ਜਾਵੇ। ਇਸ ਟਾਈਮ 'ਤੇ ਸਰਕਾਰ ਕੋਲ ਤਾਂ ਮੁੱਦਾ ਹੀ ਬਹੁਤ ਵਧੀਆ ਅਤੇ ਮੌਕਾ ਹੀ ਬਹੁਤ ਵਧੀਆ। ਅੱਗੇ ਸਰਕਾਰ ਹਮੇਸ਼ਾ ਬਿਆਨ ਇੱਦਾਂ ਦੇ ਦਿੰਦੀ ਹੈ ਵੀ ਅਸੀਂ ਗਲਤ ਏਜੰਟ ਨਹੀਂ ਕੰਮ ਕਰਨ ਦੇਣੇ, ਜਿਹੜੇ ਮਾੜੇ ਅਨਸਰ ਨੇ ਮਾਰਕੀਟ ਤੋਂ ਚੱਕ ਦੇਣੇ ਨੇ। ਹੁਣ ਚੱਕ ਲਓ। 200 ਬੰਦਾ ਜਿਹੜਾ ਵਾਪਸ ਆਇਆ, ਸਰਕਾਰ ਨੂੰ ਚਾਹੀਦਾ 200 ਦਾ 200 ਬੱਚਾ ਡਿਟੇਨ ਕੀਤਾ ਜਾਵੇ, ਉਹਨਾਂ ਤੋਂ ਇਕੱਲੇ ਇਕੱਲੇ ਤੋਂ ਐਡਰੈਸ ਲਿਆ ਜਾਵੇ ਕਿ ਕਿਹੜੇ ਏਜੰਟ ਨੇ ਉੱਥੇ ਤੋਰਿਆ ਸੀਗਾ ਦੋ ਨੰਬਰ ਦੇ ਵਿੱਚ। ਉਹਨਾਂ ਏਜੰਟਾਂ ਨੂੰ ਇਸ ਟਾਈਮ ਚੱਕ ਲਿਆ ਜਾਵੇ। ਮੈਂ ਕਹਿੰਦਾ ਚੋਰ ਨਾ ਚੱਕੋ, ਚੋਰ ਦੀ ਮਾਂ ਚੱਕ ਲਓ, ਅੱਗੋਂ ਵਾਸਤੇ ਸੁਧਾਰ ਹੋ ਜਾਏਗਾ ਬਹੁਤ ਵਧੀਆ।
ਸਰ, ਲੱਗਦਾ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਪੈਸੇ 40 40, 50 50 ਲੱਖ ਰੁਪਏ ਦਿੱਤਾ, ਉਹ ਵੀ ਕਿਤੇ ਨਾ ਕਿਤੇ ਉਸ ਨੂੰ ਲੈ ਕੇ ਸ਼ੰਕਾ ਜਤਾ ਰਹੇ ਨੇ ਕਿ ਸਾਡੇ ਪੈਸੇ ਵੀ ਗਏ ਤੇ ਅਸੀਂ ਵਾਪਸ ਵੀ ਆ ਗਏ।
ਦੇਖੋ, ਗੱਲ ਪਤਾ ਕੀ ਹੈ, ਜਦੋਂ ਕੰਮ ਕੋਈ ਦੋ ਨੰਬਰ ਦਾ ਹੁੰਦਾ ਨਾ ਤਾਂ ਉਹਦੇ 'ਚ ਅਗਲੇ ਨੂੰ ਨੁਕਸਾਨ ਹੁੰਦਾ ਹੀ ਹੈ ਅਤੇ ਅਗਲਾ ਇੰਨਾ ਕੁ ਆਪਣਾ ਮਾਈਂਡ ਦੇ ਵਿੱਚ ਲੈ ਕੇ ਹੀ ਚੱਲਦਾ ਕਿ ਸਾਡਾ ਇੰਨਾ ਕੁ ਨੁਕਸਾਨ ਹੋਣਾ ਹੀ ਹੋਣਾ ਹੈ। 40-50 ਲੱਖ ਰੁਪਈਆ ਲਾ ਕੇ ਹਿੰਦੁਸਤਾਨ 'ਚ ਕਿਹੜਾ ਇੱਦਾਂ ਦਾ ਬਿਜ਼ਨਸ ਹੈ ਜਿਹੜਾ ਤੁਸੀਂ ਨਹੀਂ ਕਰ ਸਕਦੇ? ਤੁਸੀਂ ਰਿਟੇਲ ਸਟੋਰ ਨਹੀਂ ਖੋਲ੍ਹ ਸਕਦੇ ਜਾਂ ਕਿੱਥੇ ਤੁਸੀਂ ਆਪਣੀ ਫੈਕਟਰੀ ਨਹੀਂ ਲਗਾ ਸਕਦੇ? ਹਰ ਇੱਕ ਪੋਸੀਬਲ ਹੈ। ਹਿੰਦੁਸਤਾਨ 140 ਕਰੋੜ ਲੋਕਾਂ ਦਾ ਦੇਸ਼ ਹੈ। ਇੱਥੇ ਸਵਾਹ ਮਿੱਟੀ ਵੀ ਰੱਖ ਲਓਗੇ ਸੜਕ 'ਤੇ ਰੱਖ ਕੇ ਨਾ, ਉਹ ਵੀ ਸ਼ਾਮ ਨੂੰ ਵਿਕ ਜਾਂਦੀ ਹੈ। ਸਵਾਲ ਹੈ ਕਿ ਨਿਕੰਮੇ ਲੋਕ ਨੇ, ਕੰਮ ਕਰਨਾ ਨਹੀਂ ਚਾਹੁੰਦੇ। ਇਹ ਦੋ ਨੰਬਰ ਦਾ ਪੈਸਾ ਇਹਨਾਂ ਕੋਲ ਸੀਗਾ ਜਿਹੜਾ ਇਹਨਾਂ ਨੇ ਦੋ ਨੰਬਰ ਦੇ ਤਰੀਕੇ ਨਾਲ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਜਿਹਦਾ ਨੁਕਸਾਨ ਹੋਇਆ। ਅੱਜ ਚਾਹੇ ਸਰਕਾਰ ਕਹਿ ਦੇਵੇ ਅਸੀਂ ਆਪਣੇ ਲੋਕਾਂ ਨਾਲ ਖੜ੍ਹੇ ਹਾਂ, ਜ਼ਰੂਰ ਖੜ੍ਹੋ, ਖੜ੍ਹਨਾ ਚਾਹੀਦਾ ਇਨਸਾਨੀਅਤ ਦੇ ਨਾਤੇ, ਬਟ ਨਾਲ ਇਹ ਵੀ ਪਕੜਨਾ ਚਾਹੀਦਾ ਕਿ ਇਹਨਾਂ ਕੋਲੋਂ 40 ਤੋਂ 50 ਲੱਖ ਰੁਪਇਆ ਆਇਆ ਕਿੱਦਾਂ, ਕਿੱਦਾਂ ਉਹ ਲੋਕਾਂ ਨੇ ਉਹ ਪੈਸੇ ਦਾ ਇੰਤਜ਼ਾਮ ਕੀਤਾ। ਦੇਖੋ, ਅੱਜ ਤਾਂ ਉਹ ਵਿਕਟਿਮ ਕਾਰਡ ਪਲੇਅ ਕਰ ਲੈਣਗੇ ਜੀ ਸਾਡੇ ਨਾਲ ਧੋਖਾ ਹੋ ਗਿਆ। ਧੋਖਾ ਕਰਵਾਇਆ ਉਹਨਾਂ ਨੇ ਆਪ। ਅੱਜ 50 ਰੁਪਏ ਦੀ ਚੀਜ਼ ਲੈਣੀ ਹੁੰਦੀ ਹੈ ਨਾ, ਅਗਲਾ ਪਹਿਲੇ 50 ਦੁਕਾਨਾਂ 'ਤੇ ਜਾਂਦਾ ਪਤਾ ਕਰਨ ਵਾਸਤੇ, ਜਦਕਿ ਇੱਥੇ ਦੇ ਹਾਲਾਤ ਐਵੇਂ ਕਿ ਇਹਨਾਂ ਨੇ 50-50 ਲੱਖ ਰੁਪਈਆ ਦਿੱਤਾ, ਉਹ ਵੀ ਦੋ ਨੰਬਰ 'ਚ ਜਾਣ ਵਾਸਤੇ।
ਅੰਬੈਸੀਆਂ ਖੁੱਲ੍ਹੀਆਂ ਨੇ ਇੱਕ ਨੰਬਰ ਦਾ ਵੀਜ਼ਾ ਦੇਣ ਵਾਸਤੇ। ਹਰ embassy student visa, visitor visa ਸਿੱਧੇ ਤਰੀਕੇ ਨਾਲ ਦਿੰਦੀ ਹੈ। 13 ਤੋਂ 14 ਲੱਖ ਬੰਦਾ ਹਰ ਸਾਲ ਬਾਹਰ ਜਾਂਦਾ ਪੱਕੇ ਤਰੀਕੇ ਨਾਲ। ਅਤੇ ਇਹਨਾਂ 200, 400, 500 ਨੂੰ ਕਿਹੜੀ ਇੱਦਾਂ ਦੀ ਆਫਤ ਆਈ ਸੀਗੀ ਜਿਹੜੀ ਇਹਨਾਂ ਨੇ ਦੋ ਨੰਬਰ 'ਚ ਜਾਣਾ ਸੀਗਾ? ਕਿਹੜਾ ਉੱਥੇ ਜਾ ਕੇ DC, DSP, SSP ਲੱਗ ਜਾਣਾ ਸੀ ਇਹਨਾਂ ਨੇ ਜਾਂਦੇ ਹੀ, ਕਿ ਜਿਹੜਾ 50 ਲੱਖ ਰੁਪਈਆ ਵੀ ਇਹਨਾਂ ਨੇ ਖਰਚ ਕਰ ਦਿੱਤਾ ਅਤੇ ਆਪਦੀ ਜਿਹੜੀ ਜਾਨ ਵੀ ਜਿਹੜੀ ਜੋਖਿਮ 'ਚ ਪਾਈ ਹੈ। ਜੰਗਲਾਂ ਤੋਂ, ਪਾਣੀ ਦੇ ਵਿੱਚੋਂ, ਨਹਿਰਾਂ ਟੱਪ ਕੇ, ਨਦੀਆਂ ਟੱਪ ਕੇ ਇੱਦਾਂ ਇਹਨਾਂ ਨੂੰ ਜਾਣਾ ਪੈਂਦਾ। ਹਾਲਾਤ ਇੰਨੇ ਸੌਖੇ ਨਹੀਂ ਹੈਗੇ ਜਿੰਨੇ ਗੰਦੇ ਤਰੀਕੇ ਨਾਲ ਉੱਥੇ ਪਹੁੰਚਦੇ ਨੇ। ਔਰ ਅੱਧੇ ਕੁ ਪਹੁੰਚਦੇ ਨੇ, ਅੱਧੇ ਤਾਂ ਦੇਖੋ 200 ਤਾਂ ਵਾਪਸ ਆਇਆ। ਤੁਸੀਂ ਅੱਗੇ ਅੱਗੇ ਦੇਖੋ, 200, 400 ਤਾਂ ਇੱਦਾਂ ਦੀ ਗਿਣਤੀ ਨਿਕਲਣੀ ਹੈ ਜਿਹੜੇ ਵਿਚਾਰੇ ਰਸਤੇ 'ਚ ਇਹਨਾਂ ਦੇ ਨਾਲ ਗਏ ਸੀਗੇ, ਉਹ ਪਹੁੰਚ ਨਹੀਂ ਪਾਏ, ਅਤੇ 2-4 ਹਜ਼ਾਰ ਹਾਲੇ ਹੋਰ ਨੇ ਜਿਹੜੇ ਹੋਰ ਮਗਰ ਤਿਆਰ ਬੈਠੇ ਨੇ ਵਾਪਸ ਆਉਣ ਵਾਸਤੇ।
ਸਰ, ਲੱਗਦਾ ਕਿ ਵਿਦਿਆਰਥੀਆਂ ਦੇ ਵੀ ਫਰਕ ਪਵੇਗਾ, ਜੋ ਵਿਦਿਆਰਥੀ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਆਉਣ ਵਾਲੇ ਸਮੇਂ 'ਚ ਜਿਹੜੇ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਜਿਹੜੇ ਨੇ ਹੋ ਸਕਦੇ ਨੇ?
ਦੇਖੋ, ਮੈਨੂੰ ਲੱਗਦਾ ਮਾੜਾ ਟਾਈਮ ਆ ਰਿਹਾ ਇੰਡਸਟਰੀ 'ਤੇ, ਪਹਿਲੇ ਵੀ ਮਾੜਾ ਚੱਲ ਰਿਹਾ। ਜਦ ਦਾ ਕੈਨੇਡਾ ਨੇ ਰੂਲਸ ਚੇਂਜ ਕੀਤੇ ਆ ਦਸੰਬਰ 2023 ਤੋਂ ਬਾਅਦ, ਅਤੇ 2024 ਦਾ ਸਭ ਤੋਂ ਮਾੜਾ ਗਿਆ ਜੀ ਕੈਨੇਡਾ ਦੇ ਮੁਕਾਬਲੇ ਦੇ ਵਿੱਚ। ਜੇ ਕੈਨੇਡਾ ਨੇ ਹੱਥ ਖਿੱਚਿਆ, ਹੁਣ ਸਮਝ ਲਓ America ਦਾ ਹੱਥ ਵੀ ਖਿੱਚਿਆ ਗਿਆ। ਜਿਹੜੀਆਂ ਸਟੇਟਾਂ 'ਚੋਂ ਲੋਕੀ ਡਿਪੋਰਟ ਹੋਏ ਨੇ, ਪੰਜਾਬ, ਹਰਿਆਣਾ, ਗੁਜਰਾਤ, ਤੁਹਾਨੂੰ ਕੀ ਲੱਗਦਾ ਕਿ ਅਮੈਰੀਕਨ ਐਮਬੈਸੀ ਉਹਨਾਂ ਲੋਕਾਂ ਨੂੰ ਕੱਲ੍ਹ ਨੂੰ ਵੀਜ਼ਾ ਦੇਵੇਗੀ? ਕਿਸੇ ਅਮੈਰੀਕਨ ਐਮਬੈਸੀ ਨੇ ਪੰਜਾਬ, ਹਰਿਆਣਾ ਅਤੇ ਗੁਜਰਾਤ ਦੇ ਲੋਕਾਂ ਨੂੰ ਹੁਣ ਵੀਜ਼ੇ ਨਹੀਂ ਦੇਣੇ ਹੈ। ਉਹਨਾਂ ਨੇ ਹਰ ਚੰਗੇ ਭਲੇ ਕਲਾਇੰਟ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਦੇਖ ਲਿਆ। ਉਹਨਾਂ ਨੇ ਕਹਿਣਾ ਇਹ ਤਾਂ ਹੈ ਹੀ ਇੱਦਾਂ ਦੇ ਨੇ। ਸੋ ਇਹ ਚੱਕਰ ਹੈ, ਇਹਦਾ ਬਹੁਤ ਬੈਡ ਇੰਪੈਕਟ ਪੈਣ ਵਾਲਾ ਆਉਣ ਵਾਲੇ ਟਾਈਮ 'ਤੇ ਇੰਡਸਟਰੀ 'ਤੇ।
ਤੁਹਾਡੀ ਯੂਨੀਅਨ ਵੱਲੋਂ ਸਰ ਕੋਈ ਐਕਸ਼ਨ, ਕੋਈ ਕਿਸ ਤਰੀਕੇ ਦੀ ਤਿਆਰੀ?
ਅਸੀਂ ਸਰਕਾਰ ਦਾ ਸਾਥ ਪਹਿਲੇ ਦਿਨ ਤੋਂ ਹੀ ਐਸੋਸੀਏਸ਼ਨ ਵੱਲੋਂ ਦਿੰਦੇ ਆਏ ਹੈ। ਸਾਡੀ ਹਮੇਸ਼ਾ ਕੋਸ਼ਿਸ਼ ਹੋਈ ਹੈ ਕਿ ਜਿੰਨੇ ਗਲਤ ਅਨਸਰ ਨੇ ਉਹਨਾਂ ਨੂੰ ਕੰਟਰੋਲ ਕੀਤਾ ਜਾਵੇ। ਅਸੀਂ ਸਰਕਾਰ ਜਿੱਥੇ ਚਾਹੁੰਦੀ, ਅਸੀਂ ਉਹਨਾਂ ਦੇ ਨਾਲ ਖੜ੍ਹਨ ਨੂੰ ਤਿਆਰ ਹੈ। ਸਾਡੀ ਸਰਕਾਰ ਅੱਗੇ ਬਾਰ-ਬਾਰ ਬੇਨਤੀ ਹੈ, 25 ਸਾਲ ਹੋ ਗਏ ਮੈਨੂੰ ਵੀ ਇਸ ਇੰਡਸਟਰੀ 'ਚ ਕੰਮ ਕਰਦੇ ਨੂੰ, ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ, ਇੱਕ ਡਿਪਾਰਟਮੈਂਟ ਬਣਾਓ। ਜੇ NRIਆਂ ਦਾ ਡਿਪਾਰਟਮੈਂਟ ਹੈਗਾ, ਜੇ ਐਜੂਕੇਸ਼ਨ ਦਾ ਡਿਪਾਰਟਮੈਂਟ ਹੈਗਾ, ਅਤੇ ਇੱਕ ਫੋਰਨ ਐਜੂਕੇਸ਼ਨ ਦਾ ਵੀ ਪੰਜਾਬ ਦੇ ਵਿੱਚ ਡਿਪਾਰਟਮੈਂਟ ਬਣਾਓ, ਉਹਦੀ ਇੱਕ ਐਡਵਾਈਜ਼ਰੀ ਕਮੇਟੀ ਬਣਾਓ। ਅਸੀਂ ਐਸੋਸੀਏਸ਼ਨ ਵੱਲੋਂ ਤੁਹਾਡੇ ਨਾਲ ਖੜ੍ਹੇ ਹਾਂ ਸਾਰੀਆਂ ਚੀਜ਼ਾਂ ਨੂੰ ਸਹੀ ਕਰਵਾਉਣ ਵਾਸਤੇ, ਕਿਉਂਕਿ ਸਾਨੂੰ ਨੌਲੇਜ ਹੈ, ਸਾਨੂੰ ਪਤਾ ਹੈ ਕਿ ਕਿੱਥੇ ਕੀ ਹੋ ਰਿਹਾ, ਕਿੱਦਾਂ ਕੀ ਹੋ ਸਕਦਾ ਹੈ। ਸਰਕਾਰ ਇੱਕ ਮਾਈ ਬਾਪ ਤਾਂ ਬਣਾਵੇ, ਇੱਕ ਡਿਪਾਰਟਮੈਂਟ ਤਾਂ ਬਣਾਵੇ। 25-25 ਹਜ਼ਾਰ ਰੁਪਏ ਲੈ ਕੇ ਲਾਇਸੈਂਸ ਉਹਨਾਂ ਨੇ ਸਾਰਿਆਂ ਦੇ ਹੱਥਾਂ 'ਚ ਪਕੜਾਤੇ ਨੇ, ਪਰ ਉਹ 25,000 ਰੁਪਈਆ ਲੈਣ ਦਾ ਮਕਸਦ ਸੀਗਾ ਜਾਂ ਲਾਇਸੈਂਸ ਦੇਣ ਦਾ ਮਕਸਦ ਸੀਗਾ ਜਾਂ ਵੈਰੀਫਾਈ ਵੀ ਕਰਨਾ ਸੀਗਾ ਕਿ ਬੰਦੇ ਵੀ ਸਹੀ ਸੀਗੇ ਕਿ ਨਹੀਂ ਸੀਗੇ? ਸੋ ਇਸ ਟਾਈਮ 'ਤੇ ਗੌਰਮੈਂਟ ਨੂੰ ਡਿਪਾਰਟਮੈਂਟ ਬਣਾਉਣ ਦੀ ਲੋੜ ਹੈ, ਬਹੁਤ ਸਖਤ ਨੀਡ ਹੈ।
ਸਰ, ਲੋਕਾਂ ਨੂੰ ਕੀ ਸਲਾਹ, ਵਿਦਿਆਰਥੀਆਂ ਨੂੰ ਕੀ ਸਲਾਹ, ਕਿਉਂਕਿ ਕਈ ਜਿਹੜੇ ਭੁੱਲੇ ਭਟਕੇ ਜਿਹੜੇ ਏਜੰਟਾਂ ਦੇ ਹੱਥੇ ਚੜ੍ਹ ਜਾਂਦੇ ਤੇ ਕੀ ਉਹਨਾਂ ਨੂੰ ਐਡਵਾਈਸ ਹੈ?
ਦੇਖੋ, ਮੈਂ ਤਾਂ ਕਹਿੰਦਾ ਕਿ ਅੱਜ ਹਰ ਬੰਦੇ ਨੂੰ ਨਾ ਸਭ ਕੁਝ ਪਤਾ ਉਹਨੂੰ ਇੰਨਾ ਪਤਾ ਮੈਂ ਮੋਬਾਈਲ ਲੈਣਾ ਅਤੇ ਕਿਹੜਾ ਲੈਣਾ, ਮੋਟਰਸਾਈਕਲ ਲੈਣਾ ਅਤੇ ਕਿਹੜਾ ਲੈਣਾ, ਖਾਣਾ ਅਤੇ ਕੀ ਖਾਣਾ ਅਤੇ ਕਿੱਥੋਂ ਖਾਣਾ। ਜੇ ਨਹੀਂ ਪਤਾ ਤਾਂ ਉਹਨੂੰ ਆਪਣੇ ਏਜੰਟ ਬਾਰੇ ਨਹੀਂ ਪਤਾ, ਆਪਣੇ ਕੇਸ ਬਾਰੇ ਨਹੀਂ ਪਤਾ। ਇੱਥੇ ਆ ਕੇ ਲੋਕ ਕਿਉਂ ਅੱਖਾਂ ਬੰਦ ਕਰ ਦਿੰਦੇ ਨੇ? ਖੂਨ ਪਸੀਨੇ ਦੀ ਕਮਾਈ ਆਪਣੀ ਜੇਬ 'ਚੋਂ ਹੱਥ ਪਾ ਕੇ ਏਜੰਟ ਦੇ ਮੱਥੇ 'ਤੇ ਰੱਖ ਕੇ ਆ ਜਾਂਦੇ ਨੇ ਵੀ ਮੈਨੂੰ ਬਾਹਰ ਪਹੁੰਚਾ ਦੇ ਕਿਸੇ ਤਰੀਕੇ। ਕੁਛ ਨਹੀਂ ਪਿਆ ਇਹਨਾਂ ਦੇਸ਼ਾਂ ਦੇ ਵਿੱਚ ਦੋ ਨੰਬਰ 'ਚ ਜਾਣ ਨਾਲ। ਹਾਂ, ਅੱਜ ਵੀ ਤੁਸੀਂ ਇੱਕ ਨੰਬਰ 'ਚ ਜਾਓ, ਤੁਹਾਨੂੰ ਗੌਰਮੈਂਟ ਉੱਥੇ ਦੀ ਜੋਬ ਦਿੰਦੀ ਹੈ, ਤੁਸੀਂ ਜ਼ਰੂਰ ਜਾਓ। ਤੁਹਾਨੂੰ ਉੱਥੇ ਵਰਕ ਮਿਲਦਾ, ਤੁਸੀਂ ਜ਼ਰੂਰ ਜਾਓ। ਤੁਸੀਂ ਉੱਥੇ ਆਪਦਾ ਕੋਈ ਪੜ੍ਹਾਈ ਕਰਨ ਚੱਲੇ ਹੋ, ਜ਼ਰੂਰ ਜਾਓ। ਘੁੰਮਣ ਫਿਰਨ ਜਾਣਾ ਚਾਹੁੰਦੇ ਹੋ, ਜ਼ਰੂਰ ਜਾਓ। ਸਾਰੇ there are 100 ways to get settled in abroad. 100 ਤੋਂ ਜ਼ਿਆਦਾ ਰਸਤੇ ਨੇ ਫੋਰਨ 'ਚ ਸੈਟਲ ਹੋਣ ਦੇ। ਲੋਕੀ ਇਹ 101ਵਾਂ ਪੁੱਠਾ ਰਸਤਾ ਕਿਉਂ ਅਪਣਾਉਂਦੇ ਨੇ? ਲੋਕਾਂ ਨੂੰ ਉਹਦੇ ਤੇ ਬਾਰੇ ਸੋਚਣ ਦੀ ਲੋੜ ਹੈਗੀ ਹੈ ਕਿ ਅਸੀਂ ਪੁੱਠੇ ਰਸਤੇ ਨਾ ਰਹੀਏ। ਗੌਰਮੈਂਟ ਆਫ ਇੰਡੀਆ ਨੇ ਇਜ਼ਰਾਈਲ ਸਰਕਾਰ ਨਾਲ ਮਿਲ ਕੇ 5000 ਬੰਦਾ ਪਹਿਲੇ ਭੇਜਿਆ, 18,000 ਬੰਦਾ ਹੁਣ ਭੇਜਿਆ, ਤੇ ਜਿਹੜੀ ਗੌਰਮੈਂਟ ਆਪ ਭੇਜਦੀ ਪਈ ਹੈ ਤੇ ਜਾਓ, ਬਿਲਕੁਲ ਜੀ ਸਦਕੇ ਜਾਓ। ਉਹਦੇ 'ਚ 1 ਰੁਪਈਆ ਨਹੀਂ ਗੌਰਮੈਂਟ ਲੈ ਰਹੀ, NSDC 1 ਰੁਪਈਆ ਨਹੀਂ ਲੈ ਰਹੀ, ਫੋਰਨ 'ਚ ਫ੍ਰੀ 'ਚ ਭੇਜ ਰਹੀ ਹੈ ਕੰਮ ਕਰਨ ਵਾਲੇ ਲੋਕਾਂ ਨੂੰ। ਪਰ ਲੋਕਾਂ ਨੂੰ ਆਦਤ ਹੈਗੀ ਹੈ ਸ਼ੋਰਟਕੱਟ ਦੀ। ਜਿੱਦਾਂ ਜਗਰਾਉਂ ਵਾਲੀ ਕੁੜੀ ਦੀ ਗੱਲ ਆਪਾਂ ਨੂੰ ਹੁਣੇ ਪਤਾ ਲੱਗੀ ਹੈ ਨਾ ਕਿ 50 ਲੱਖ ਰੁਪਈਆ ਲਗਾ ਕੇ ਜਗਰਾਉਂ ਵਾਲੀ ਕੁੜੀ ਪਹਿਲੇ ਯੂਕੇ ਗਈ, ਯੂਕੇ ਤੋਂ ਬਾਅਦ ਉਹ ਆਪਣਾ ਫਿਰ ਉਹਨੇ ਐਂਟਰ ਕਰਨ ਦੀ ਕੀਤੀ ਬਾਰਡਰ ਦੇ ਉੱਪਰ ਉਹਦੀ ਕੋਸ਼ਿਸ਼, America ਤੋਂ ਕੋਸ਼ਿਸ਼ ਕੀਤੀ। ਕਿਹੜੀ ਕਿੰਨੀ ਕੁ ਉੱਥੇ ਨੀਡ ਸੀਗੀ, ਕਿੰਨਾ ਕੁ ਸੀਗਾ ਕਿ ਤੁਸੀਂ ਆਪਦੀ ਜ਼ਮੀਨ, ਆਪਣੀ ਜ਼ਿੰਦਗੀ ਦਾਅ 'ਤੇ ਲਗਾ ਕੇ, ਆਪਦਾ ਪਰਿਵਾਰ ਦਾਅ 'ਤੇ ਲਗਾ ਕੇ, 50 ਲੱਖ ਰੁਪਈਆ ਲਗਾ ਕੇ ਤੁਸੀਂ ਇੱਦਾਂ ਦੇ ਦੇਸ਼ 'ਚ ਇਲੀਗਲ ਵੜਨ ਦੀ ਕੋਸ਼ਿਸ਼ ਕਰਦੇ ਪਏ ਹੋ। ਇੱਦਾਂ ਕੁਛ ਨਹੀਂ ਮਿਲਣਾ ਸਾਰੀ ਉਮਰ। ਲੋਕਾਂ ਨੂੰ ਆਪਣਾ ਦਿਮਾਗ ਸੈੱਟ ਕਰਨ ਦੀ ਲੋੜ ਹੈ ਔਰ ਸਰਕਾਰ ਨੂੰ ਲੋੜ ਹੈ ਇਸ ਟਾਈਮ 'ਤੇ ਸਖਤ ਕਦਮ ਚੱਕਣ ਦੀ, ਅਤੇ ਸਰਕਾਰ ਨੂੰ ਲੋੜ ਹੈ ਲੋਕਾਂ ਨੂੰ ਇੱਥੇ ਕੋਈ ਨਾ ਕੋਈ ਰੋਜ਼ਗਾਰ ਪ੍ਰਦਾਨ ਕਰਨ ਦੀ, ਤਾਂ ਕਿ ਲੋਕੀ ਕੁਛ ਕਰ ਸਕਣ।